ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਉਨੱਤੀ ਸਤੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਪਿਛਲੇ ਤਿੰਨ ਦਿਨ ਲਗਾਤਾਰ ਪੰਜਾਬ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਪਿਆ, ਖਾਸ ਕਰਕੇ ਪੁਆਧ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਮੀਂਹ ਦੇਖਣ ਨੂੰ ਮਿਲਿਆ। ਕਈ ਜਗ੍ਹਾ ਫਸਲਾਂ ਦਾ ਖਰਾਬਾ ਵੀ ਕੀਤਾ। ਮਾਝੇ, ਦੁਆਬੇ ਤੇ ਮਾਲਵੇ ਦੇ ਵਿੱਚ ਵੀ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਵਧੀਆ ਦੇਖੇ ਗਏ। ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਨਾ ਮਾਤਰ ਜਿਹੀਆਂ ਵੀ ਰਹੀਆਂ ਨੇ, ਜਿੱਥੇ ਮਾੜਾ ਮੋਟਾ ਹੀ ਮੀਂਹ ਪਿਆ। ਸੋ ਅੱਜ ਉਨੱਤੀ ਤਰੀਕ, ਅੱਜ ਤੋਂ ਅਗਲੇ ਤਿੰਨ ਤੋਂ ਚਾਰ ਦਿਨ ਮੁੱਖ ਤੌਰ ਤੇ ਮੌਸਮ ਪੰਜਾਬ ਦਾ ਸਾਫ਼ ਰਹਿਣ ਦੀ ਸੰਭਾਵਨਾ ਹੈ। ਕਿਸੇ ਪ੍ਰਕਾਰ ਦੀ ਮੀਂਹ ਦੀ ਉਮੀਦ ਘੱਟ ਹੈ। ਹੋ ਸਕਦਾ ਕਿ ਅੱਜ ਬਾਅਦ ਦੁਪਹਿਰ ਜਾਂ ਦੁਪਹਿਰ ਤੋਂ ਪਹਿਲਾਂ ਥੋੜ੍ਹਾ ਬਹੁਤ ਇਲਾਕੇ ਫਿਰੋਜ਼ਪੁਰ, ਫਰੀਦਕੋਟ ਜਾਂ ਫਾਜ਼ਿਲਕਾ ਦੇ ਵਿੱਚ ਕਿਤੇ ਜਾਂ ਬਠਿੰਡੇ ਦੇ ਆਸ-ਪਾਸ ਟੁੱਟਵੇਂ ਜਿਹੇ ਛਰਾਟੇ ਲੱਗ ਜਾਣ, ਨਹੀਂ ਤਾਂ ਵੱਡੇ ਸ਼ਹਿਰਾਂ ਦੇ ਉੱਪਰ ਕਿਤੇ ਹੀਟ ਸੈੱਲ ਬਣ ਕੇ ਜਾਂ ਮਾੜਾ ਮੋਟਾ ਲੁਧਿਆਣੇ ਦੇ ਆਸ-ਪਾਸ ਚਾਰ ਕਣੀਆਂ ਡਿੱਗ ਜਾਣ, ਇਸ ਤੋਂ ਵੱਧ ਮੀਂਹ ਦੀ ਉਮੀਦ ਨਹੀਂ ਹੋਵੇਗੀ। ਆਉਣ ਵਾਲੇ ਤਿੰਨ ਤੋਂ ਚਾਰ ਦਿਨ ਪੰਜਾਬ ਦਾ ਮੌਸਮ ਲਗਾਤਾਰ ਸਾਫ਼ ਅਤੇ ਖੁਸ਼ਕ ਬਣੇ ਰਹਿਣ ਦੀ ਸੰਭਾਵਨਾ ਰਹੇਗੀ ਅਤੇ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਗਰਮੀ ਅਤੇ ਹੁਮਸ ਸੀਗੀ, ਉਸ ਤੋਂ ਵੀ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਅਗਲੇ ਤਿੰਨ ਤੋਂ ਚਾਰ ਦਿਨ ਮੌਸਮ ਮੁੱਖ ਤੌਰ ਤੇ ਸਾਫ਼ ਰਹੇਗਾ ਪੰਜਾਬ ਵਿੱਚ।